ਜੋ ਟੋਲਰੈਂਸ ਪਾਲਿਸੀ ਹੇទ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਬਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬਸ ਕੀਤਾ ਗਿਆ ਔਰ 6 ਸਫਿਸਟੀਕੇਟਿਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਚਾਰ ਗਲੌਕ ਨੇ 9mm ਕੈਲੀਬਰ ਦੇ ਔਰ ਦੋ ਪੀਐਕਸ5 ਜਿਹੜੇ 0.304 ਕੈਲੀਬਰ ਦੇ ਵੈਪਨਸ ਨੇ ਇਹ ਬੜੇ ਸਫਿਸਟੀਕੇਟਿਡ ਮੈਂ ਸਮਝਾ ਕਿ ਲੀਥਲ ਵੈਪਨਸ ਨੇ ਔਰ ਜਿਹੜਾ ਬੇਸਿਕ ਇਹਦੇ ਚ ਇੱਕ ਜਿਹੜਾ ਇਹਨਾਂ ਦਾ ਪੈਰਿਸ ਬਬਰ ਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ ਉਹ ਫੜਿਆ ਗਿਆ ਉਹਦਾ ਨਾਮ ਮੈਂ ਕਹਾ ਓੰਕਾਰ ਸਿੰਘ ਏਲੀਅਸ ਨਵਾਬ son of ਗੁਰਨਾਮ ਸਿੰਘ ਵਿਲੇ ਜਲਾਲ ਉਸਮਾ ਪੀਐਸ ਮਹਿਤਾ ਅਮਰਸਰ ਰੂਰਲ 18 ਸਾਲ ਦੇ ਕਰੀਬ ਉਮਰ ਹੈ ਪਲੱਸ 2 ਪਾਸ ਹੈ ਤੇ ਅਜੇ ਪੜਾਈ ਕਰ ਰਿਹਾ ਪਰ ਇਹ ਗਲਤ ਕੰਪਨੀ ਚ ਆ ਕੇ ਇਹਦਾ ਨਾਲ ਅਸੋਸੀਏਟ ਹੋ ਗਿਆ ਇਹਦਾ ਸਾਰਾ ਮੋਡਿਊਲ ਹੈ ਬਾਹਰੋਂ ਬੈਠਾ ਯੂਕੇ ਬੇਸਡ ਹੈ ਇੰਗਲੈਂਡ ਬੇਸਡ ਕਰਮ ਸਿੰਘ ਇਲੀਅਸ ਸਰਮਾ ਸੰਦੂ ਸਨ ਆਫ ਮੇਜਰ ਸਿੰਘ ਵਿਲੇਜ ਤਨਵਾਕਲਾ ਅੰਮ੍ਰਿਤਸਰ ਰੂਰਲ ਇਹ ਜੋ ਕਿ ਬਹੁਤ ਟਾਪ ਟੈਰਰਿਸਰਵਿੰਦਰ ਰੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ ਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਪੁਸ਼ ਕੀਤੀਆਂ ਗਈਆਂ ਕਨਸਾਈਨਮੈਂਟ ਦੇ थ्रू ਵੈਪਨਸ ਨੇ ਔਰ ਇਹਦੇ ਵਿੱਚ ਇਹ ਮੋਡਿਊਲ ਪੁਸ਼ ਕੀਤਾ ਇਹੀ ਆਇਆ ਵੀ ਓੰਕਾਰ ਸਿੰਘ ਨੇ ਰੀਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀ ਸੀ ਜੋ ਕਿ ਕਟਆਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਵੱਲੋਂ ਸੋ ਇਹਦੇ ਵਿੱਚ ਆਪਾਂ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ ਤਰਮਸੰਦੋਂ ਅੱਗੇ ਵੀ ਕਾਫੀ ਕੇਸਸ ਦੇ ਵਿੱਚ ਫਿਕਰ ਹੋਇਆ ਹੈ ਔਰ ਇਹ ਜਿਹੜੀ ਐਕਟੀਵਿਟੀਜ਼ ਨੇ ਇਹਦੇ ਇੱਥੇ ਗਰਾਊਂਡ ਲੈਵਲ ਦੇ ਬੰਦੇ ਨੇ ਉਹਨਾਂ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ ਟੈਰਰਿਸਟ ਐਕਟੀਵਿਟੀਜ਼ ਨੂੰ ਆ ਬढ़ावा ਦੇਣ ਵਾਸਤੇ ਇਹ ਚੀਜ਼ਾਂ ਮਗਵਾਈਆਂ ਗਈਆਂ ਤੇ ਅੱਗੇ ਡਿਸਕਿਊਟ ਹੋਣੀਆਂ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਐਸਪੀ ਜਗਵਿੰਦਰ ਸਿੰਘ ਸੰਤੂ ਸਾਹਿਬ ਐਡੀਸੀਪੀ ਇਨਵੈਸਟੀਗੇਸ਼ਨ ਯਦਵਿੰਦਰ ਸਿੰਘ ACB ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹਨਾਂ ਨੇ ਬੇਹਤ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ بیسਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ ਸਪੈਸ਼ਲੀ ਇਹਦਾਂ ਕ੍ਰਾਈਮ ਰੁਕਦਾ ਔਰ ਜਿਹੜੇ ਇੰਨੇ ਸਫਿਸਟੀਕੇਟਿਡ ਵੈਪਨਸ ਨੇ ਉਹ ਬਾڑے ਅੰਸਰਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਜਿਹੜਾ ਹੀਨਸ ਕ੍ਰਾਈਮ ਵੀ ਇਹਦੇ ਨਾਲ ਹੋ ਕੀਤਾ ਜਾਣਾ ਹੁੰਦਾ ਜੋ ਆਪਾਂ ਸਮਝਦੇ ਆ ਉਹਨੂੰ ਪ੍ਰਿਵੈਂਟ ਕੀਤਾ ਜਾਂਦਾ ਰਹਿਣਾਰੇ ਕੋਈ ਆਰਟੀਫੈਕਟ ਪਰਕਾ ਪਰ ਟਾਰਗੇਟ ਟਾਰਗੇਟ ਇਹਨੂੰ ਬੰਦੇ ਨੂੰ ਨਹੀਂ ਪਤਾ ਕਿ ਕਟਆਊਟ ਸੀਗੇ ਜਿਨ੍ਹਾਂ ਨੂੰ ਨੇ ਹੈਂਡਓਵਰ ਕਰਨੇ ਸੀ ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਬਸਰਤੀ ਇਹਨਾਂ ਨੂੰ ਫੜ ਲਿਆ ਬਾਕੀ ਇਹਦੀ ਪੁੱਛਗਿੱਛ ਜਾਰੀ ਹੈ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ ਸੋ ਥੈਟ ਜਿਹੜੇ ਇਹਨਾਂ ਦੇ ਹੋਰ ਗਰਾਊਂਡ ਲੈਵਲ ਤੇ ਇੱਥੇ ਫੁੱਟ ਸੋਲਜਰਸ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸਕਦਾ ਹੈ ਪਹਿਲਾਂ ਹੀ ਕਤੋਂ ਕੋਈ ਐਕਟੀਵਿਟੀ ਉਹ ਇਸ ਦਾ ਟੈਂਡੈਂਸੀ ਦਾ ਉਹਦੇ ਵਕਤ ਮਤੇ ਸਰ ਜਿੱਦਾ ਬੇਤੇ ਦੇਖੋ ਗੱਲ ਕੀ ਹੁੰਦੀ ਹੈ ਕਿ ਆਪ ਤਨੂੰ ਆ ਇਸ ਏਰੀਏ ਦਾ ਬੰਦਾ ਹੈ ਤਾਂ ਨੈਚੁਰਲੀ ਕੋਈ ਨਾ ਕੋਈ ਬੰਦੇ ਨਾਲ ਲਿੰਕ ਹੋ ਜਾਂਦੇ ਆ ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲਸ ਵੀ ਦੇਖਿਆ ਬਟ ਮੇਨ ਬਗਾਲ ਹੈ ਕਿ ਇਹ ਸਾਡਾ 6 ਵੈਪਨਸ ਦੀ ਰਿਕਵਰੀ ਨਾ ਪ੍ਰੋਵੈਂਸ਼ਨ ਬੜੀ ਵੱਡੀ ਹੋਈ ਹੈ ਔਰ ਜਿਹੜਾ ਦੂਜੀ ਗੱਲ ਮਨਸੂਬੇ ਆਪਾਂ ਨੂੰ ਪਤਾ ਹੈ ਕ੍ਰਾਸ ਬਾਰਡਰ ਜਿਹੜੇ ਆ disturbance ਪੈਦਾ ਕਰਨੀ ਆਪਣੇ ਪੁਲਪ ਦੇ ਵਿੱਚ ਉਹਦੇ ਚੋ ਲੱਗੇ ਰਹਿੰਦੇ ਆ ਔਰ ਜਿਹੜੇ ਭੋਲੇ-ਪਾਲੇ ਲੋਕ ਨੇ ਉਹ ਇਹਨਾਂ ਦੇ ਝਾਂਸੀਆਂ 'ਚ ਆ ਕੇ ਤੇ ਆਪ ਫਸ ਜਾਂਦੇ ਆ ਕੀ ਲੈ ਕੇ ਆਇਆ ਜਿਹੜਾ ਇੱਕ ਉਹ ਰੱਖੇ ਸੀ ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ 'ਚ ਜਿੱਥੇ ਇਨਸੈਪਟ ਕੀਤਾ ਗਿਆ ਔਰ ਬੜਾ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਟੀਮ ਦੇ ਕੋਈ WhatsApp ਵੀ ਕਰਕੇ ਜਿਹੜੇ ਸਾਹਮਣੇ ਨਿ ਵਟਸਐਪ ਤੀਜੇ ਗੱਲ ਨਹੀਂ ਆਈ ਉਹ ਚੱਲ ਰਿਹਾ ਹੈ ਹੋਰ ਅਲੱਗ ਲੱਗ ਗਿਆ ਨੇ ਜਿਹੜੇ ਐਪਸ ਯੂਜ਼ ਕੀਤੇ ਨੇ ਉਹਨਾਂ ਦੇ ਕੰਮ ਕਰ ਰਹੇ ਬੱਬਰ ਖਾਲਸਾ ਵੱਲੋਂ ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ ਤੇ ਜਿਹੜਾ ਧਰਮ ਸਿੰਘ ਏਰੀਅਸ ਟਰਮਸੰਧੂ ਹੈ ਯੂਕੇ ਬੇਸਡ ਟੈਰਰਿਸਟ ਹੈ ਔਰ ਹਰਵਿੰਦਰ ਰਿੰਦੇ ਦੇ ਨਾਲ ਕਾਫੀ ਇੱਕ ক্লোਜ਼ ਅਸੋਸੀਏਟ ਹੈ ਉਹਦਾ ਔਰ ਕਾਫੀ ਐਕਟਿਵਲੀ ਹੁਣ ਕੰਮ ਕਰ ਤਾਰਗੇਟ ਟਾਰਗੇਟਸ ਨਹੀਂ ਅਜੇ ਤੋਂ ਕਲੀਅਰ ਹੋਏ ਕਿਉਂਕਿ ਜਿਹੜਾ ਬੰਦਾ ਫੜਿਆ ਗਿਆ ਵੈਪਨ ਡੀਐਨਏ ਉਹਨੂੰ ਰਿਸਿਵ ਕੀਤਾ ਤੇ ਅੱਗੇ ਪਹੁੰਚਾਉਣੇ ਸੀ ਦੇਣੇ ਸੀ ਉਸ ਤੋਂ ਪਹਿਲਾਂ ਹੀ ਇਹ ਬੰਦਾ ਕਾਬੂ ਹੋ ਗਿਆ ਬਟ ਅਸੀਂ ਇਨਡੇਫੀਨਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ ਉਹਦੇ ਤੱਕ ਪਹੁੰਚਾਂਗੇ ਕਿੱਥੇ ਵੈਪਨ ਨੂੰ ਵਰਤ ਕੇ ਯੂਜ਼ ਕਰ ਦਿੱਤਾ ਗਿਆ ਬਾਅਦ ਕੰਪਲੈਟਲੀ ਦੇਖੋ ਟੈਰਰਿਸਟ ਐਕਟੀਵਿਟੀ ਵਾਸਤੇ ਡੈਫੀਨਿਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਲੂਜ਼ ਕਰਨੇ ਬਹੁਤ ਕਰਨੇ ਸੀ ਤੇ ਕੋਜ਼ अदरवाइज ਕਮਫਾਨੀ ਨਹੀਂ ਇਹਨੇ ਲੀਟਲ ਵੈਪਨ ਮੰਗਵਾਉਣ ਦਾ ਸਾਰੇ ਪੱਗ ਸਾਰੇ ਉਧਰ ਹੀ ਆਏ ਜੀ ਟੋਟਲ ਡਰੋਨ ਰਾਹੀਂ ਔਰ ਕਾਫੀ ਮਤਲਬ ਲੇਟੈਸਟ ਵੈਪਨ ਇਹ ਡੈਫੀਨਿਟਲੀ ਜੀ ਇਹ ਤਾਂ ਦੇਖੋ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰੀਸੀਵ ਕੀਤੀ ਕਨਸਾਈਨਮੈਂਟ ਉਹਨੂੰ ਪਿਕ ਕਰਕੇ ਤੇ ਅੱਗੇ ਕਿਉਂਕਿ ਅੱਜ ਕੱਲ ਇਹ ਕੱਟਆਉਟਸ ਰੱਖਦੇ ਆ ਜਿੱਦਾਂ ਇੱਕ ਬੰਦਾ ਜਾ ਰਿਹਾ ਉਹਨੂੰ ਦੂਜੇ ਦਾ ਨਹੀਂ ਪਤਾ ਹੁੰਦਾ ਉਹਨੂੰ ਫਿਰ ਕਿ ਲੈਂਡਮਾਰਕ ਦਿੱਤਾ ਜਾਂਦਾ ਹੈ ਹੋਰ ਦਿੱਤਾ ਜਾਂਦਾ ਉਸ ਤੇ ਅਸੀਂ ਕੰਮ ਕਰਦੇ ਹਾਂ ਸਰ ਇਹ ਜਿਹੜੇ ਇਹ ਜਿਹੜੇ ਮਤਲਬ ਇਹ ਸਾਰੇ ਕਲੌਕ ਵਗੈਰਾ ਤੁਹਾਨੂੰ ਪਤਾ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ ਪੀਐਕਸ 5 ਵੀ ਬੜਾ ਡਿਸਟ੍ਰਿਕਟਡ ਪਿਸਟਲ ਹੈ ਇਹਨਾਂ ਦਾ ਆਟੋਮੈਟਿਕ ਫਾਇਰ ਵੀ ਕਰਦਾ ਸੋ ਡੈਫੀਨਿਟਲੀ ਪਰ ਉਹ ਹੁੰਦੇ ਨੇ ਕਿ ਬਾਇਆ ਪਾਕਿਸਤਾਨ ਜਿਹੜੇ ਟੈਰਰਿਸਟ ਗਰੂਪਸ ਨੇ ਉਹਨਾਂ ਦਹੀਂ ਪੁਸ਼ਿਨ ਕੀਤੇ ਜਾਂਦੇ ਪਰ ਟੈਰਰਿਸਟ ਵੀ ਜਾਂਦੇ ਰਹਿੰਦੇ ਆ ਯਾਰ ਕਿ ਕਾਮ ਜਦੀ ਗੇਗੜੀ ਕੀ ਕੋਈ ਦੇ ਆਮ ਤੌਰ ਤੇ ਕੋਈ ਘਟਨਾ ਹੋ ਜਾਂਦੀ ਫਿਰ ਬਸ ਇਹ ਪਹਿਲਾਂ ਤੁਸੀਂ ਇਹ ਕਰਦੇ ਰਹੇ ਕਰਦੇ ਇਸ ਕਾਮ ਜਦੀ ਕਾਮਯਾਬੀ ਦੇ ਦੇਖੋ ਬਹੁਤ ਵਧੀਆ ਕਾਮਯਾਬੀ ਇਹ ਦੇਖੋ ਪ੍ਰੀਵੈਂਸ਼ਨ ਇਜ਼ ਬੈਟਰ ਦਨ ਪਿਓਰ ਬਾਅਦ ਚ ਤਾਂ ਬਹੁਤ ਜ਼ੋਰ ਲੱਗਦਾ ਔਰ ਪ੍ਰੀਵੈਂਟ ਕਰਨਾ ਹੀ ਪੁਲਿਸ ਦਾ ਸਭ ਤੋਂ ਫਸਟ ਰੋਲ ਹੈ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਸਾਡਾ ਮੇਨ ਜਿਹੜਾ ਮੋਟਿਵ ਹੁੰਦਾ ਹੈ ਔਰ ਸਾਡੇ ਜੋ ਟੀਮ ਨੇ ਕੰਮ ਕੀਤਾ ਬਹੁਤ ਹੀ ਸਲਾਗਾ ਯੋਗ ਹੈ ਔਰ ਮੈਂ ਆਮ ਵੈਰੀ ਪ੍ਰਾਊਡ ਆਫ ਦਿਸ ਅਕੀ ਕਪਰੰਦ ਹੋ ਗਿਆ ਕਿ ਦੇਖੋ ਇਹ ਚੱਲ ਰਹੀ ਹੈ ਗੱਲ ਤੁਹਾਨੂੰ ਪਤਾ ਹੀ ਆ ਉਹ ਹੀ ਲਾਲਚ ਔਰ ਸੋਸ਼ਲ ਮੀਡੀਆ ਜਿਹੜੀ ਬੰਦੇ ਨੂੰ ਟਰੈਕਿੰਗ ਔਰ ਉਹਨੂੰ ਲੱਭਣਾ ਕਿ ਕਿਸ ਬੰਦੇ ਦੀ ਕਿਹੋ ਜੀ ਸੋਚ ਹੈ ਕਿਹੋ ਜੀ ਪ੍ਰਵਿਰਤੀ ਹੈ ਕਿ ਤੋ ਕਿ ਲੋਕ ਜੁੜਦੇ ਰਹਿੰਦੇ ਆ ਪੁਰਾਣਾ ਇੱਥੇ ਕੋਈ ਮੁਕੱਦਮਾ ਵੀ ਨਹੀਂ ਹੈ ਬਟ ਯੰਗਸਟਰਸ ਗੱਲਾਂ ਚ ਆ ਜਾਂਦੇ ਆ ਅਲੋਰਮੈਂਟ ਆਫ ਮਨੀ ਐਂਡ ਬੜੀ ਜੰਗੇ ਚ ਕੁਝ وہ بہت اس وچن شکت نہیں ہے وہ جی اپ انالیٹک کر دے کہ کی دا انجام ہوئے گا 3rd کلاس سے پڑھ رہے टू। پلس 2 وہ سوشل میڈیا تے وہ دیکھ رہے ہیں جی سارا اجے ٹو ارلی ٹو سی پر ڈیفینیٹلی امپورٹنٹ چیز تا ہے